ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਗਾਇਸ, ਅੱਜ ਆਪਾਂ ਥੋੜੀ ਸਪੈਸ਼ਲ ਵੀਡੀਓ ਲੈ ਕੇ ਆਏ। ਇੱਧਰ ਦੇਖੋ, ਕੀ ਕਰ ਰਹੇ ਹੋ?
ਗਾਜਰ ਪਾ ਬਣਾ।
ਅੱਜ ਬਣਦਾ ਜੀ ਸਾਡੇ ਗਾਜਰ ਪਾ, ਕਿਉਂਕਿ ਕਾਫੀ ਦਿਨ ਹੋ ਗਏ ਸੀ ਬੱਚਿਆਂ ਨੂੰ ਕਹਿੰਦੇ ਨੂੰ ਕਹਿੰਦੇ ਵੀ ਗਾਜਰ ਪਾ ਬਣਾਓ। ਪਹਿਲਾਂ ਇਸ 'ਚ ਪਾਇਆ ਜੀ ਘਿਓ।
ਜਿਨ੍ਹਾਂ ਦੇ ਦੁੱਧ ਨਾ ਹੋਵੇ, ਪਹਿਲਾਂ ਘਿਓ ਪਾ ਕੇ ਗਾਜਰਾਂ ਭੁੰਨ ਲੈ।
ਹਾਂ, ਅੱਛਾ।
ਗਾਜਰਾਂ ਭੁੰਨ ਕੇ ਜਦੋਂ ਪਾਣੀ ਛੱਡ ਜਾਣ ਗਾਜਰਾਂ, ਉਦੋਂ ਲੋੜ ਅਨੁਸਾਰ ਕਿਲੋ ਕੁ ਦੁੱਧ ਯਾਨੀ ਪਾਉਣਾ ਪੈਂਦਾ ਹੈ।
ਹਾਂ, ਆ ਦੇਖੋ।
ਆਪਦੇ ਕਿਲੋ ਕੁ ਦੁੱਧ ਪਾ ਕੇ, ਕਸਟਰਡ ਪਾ ਕੇ ਵਿੱਚ ਗਰਮ ਕਰਕੇ ਵਧੀਆ।
ਹਾਂ,
ਬਾਅਦ ਚ ਜਿਵੇਂ ਬਦਾਮ ਜੋ ਚੀਜ਼ ਆਪਦੀ ਪਾਣੀ ਹੈ, ਉਹ ਪਹਿਲਾਂ ਚੀਨੀ ਪਾ ਕੇ ਚੀਨੀ ਖੁਰਜੇ ਜਦੋਂ ਦੁੱਧ ਨਾਲ ਚੀਨੀ ਪਾਣੀ ਪੈਂਦੀ।
ਹਾਂ, ਅੱਛਾ।
ਉਹ ਜਦੋਂ ਖੁਰਜੇ, ਜਦੋਂ ਆਪਦੀ ਲੋੜ ਅਨੁਸਾਰ ਜਿਹੜੀ ਚੀਜ਼ ਹੈ ਪਾ ਦਿਓ, ਬਦਾਮ, ਕਾਜੂ, ਜੋ ਕੁਛ ਵੀ ਹੈ, ਖੋਪਾ ਖੂਪਾ।
ਅੱਛਾ, ਵੀ ਉਹਦੇ ਨਾਲ ਮਤਲਬ ਟੇਸਟ ਵਧੀਆ ਆਉਣ ਲੱਗ ਜਾਂਦਾ।
ਟੇਸਟ ਬਣ ਜਾਂਦਾ ਪੂਰਾ।
ਹਾਂ, ਤੇ ਗਾਈਜ਼ ਆਪਾਂ ਖੋਪਰਾ ਸੀਗਾ ਜਿਹੜਾ, ਉਹ ਅਸੀਂ ਕੱਦੂਕਸ਼ ਪਹਿਲਾਂ ਹੀ ਕਰ ਰੱਖਿਆ ਹੈਗਾ, ਕਿਉਂਕਿ ਅਸੀਂ ਨਾ ਐਵੇਂ ਉਹ ਡਲੀਆਂ ਜਿਹੀਆਂ ਨਹੀਂ ਬਣਾ ਕੇ ਪਾਉਂਦੇ ਗੇ। ਤੇ ਪਹਿਲਾਂ ਵਧੀਆ ਇਹਨਾਂ ਨੇ ਘਿਓ ਪਾ ਲਿਆ ਸੀ, ਘਿਓ ਪਾ ਕੇ ਉਸਨੂੰ ਵਧੀਆ ਗਰਮ ਕਰਕੇ ਉਸ ਤੋਂ ਬਾਅਦ ਗਾਜਰਾਂ ਪਾਤੀਆਂ ਸੀਗਾ, ਤੁਸੀਂ ਦੇਖ ਸਕਦੇ ਹੋ ਹਨਾ।
ਹੁਣ ਗਾਜਰਾਂ ਪਾਣੀ ਬਹੁਤ ਹੁੰਦਾ, ਗਾਜਰ 'ਚ ਪਾਣੀ ਸੁਕਾਉਣਾ ਪੈਂਦਾ।
ਅੱਛਾ ਅੱਛਾ, ਪਹਿਲਾਂ ਇਹਦਾ ਪਾਣੀ ਸੁੱਕੂਗਾ ਫੇਰ ਜਾ ਕੇ ਹੈ ਨਾ।
ਹੂੰ, ਪਾਣੀ ਸੁੱਕੀ ਆ। ਹੂੰ।
ਫਿਰ ਉਸ ਤੋਂ ਬਾਅਦ ਆਪਾਂ ਦੁੱਧ ਪਾਵਾਂਗੇ ਜੀ। ਅਸੀਂ ਕਿਲੋ ਕੁ ਦੁੱਧ ਅਸੀਂ ਰੱਖ ਰੱਖਿਆ ਕਸਟਰਡ ਪਾ ਕੇ। ਗਾਈਜ਼, ਕਿਵੇਂ ਲੱਗਦੇ ਸਾਡੇ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ, ਅੱਜ ਸਾਡਾ ਕੁਕਿੰਗ ਕਰਨ ਵਾਲਾ ਬੰਦਾ ਇੱਧਰ ਬੈਠਾ, ਕਿਉਂਕਿ ਮੈਂ ਅੱਜ ਕੁਕਿੰਗ ਨਹੀਂ ਕਰ ਰਹੀ ਇਸ ਲਈ। ਤੇ
ਪਹਿਲਾਂ ਡਾਣੀਆਂ 'ਚ ਗਾਜਰ ਪਾ ਬਣਾ ਦੇਣਾ, ਮੈਨੂੰ ਹੀ ਲੈ ਜਾਂਦੇ ਸਾਰੇ, ਵਿਨੋਦ ਗਾਜਰ ਪਾ ਬਣਾ ਕੇ ਲੈ ਕੇ ਆ।
ਹਾਂ, ਅੱਛਾ, ਪਹਿਲਾਂ ਫਿਰ ਤੁਸੀਂ ਬਣਾਉਂਦੇ ਸੀਗੇ?
ਸਾਰਿਆਂ ਦੇ।
ਅੱਛਾ,
ਲੋਕਾਂ ਦੇ ਹੱਥ ਕੜਾਈ ਆ ਓੜ ਲਿਆਂਦੀ ਆ, ਪਹਿਲਾਂ ਬੱਠਲ 'ਚ ਹੀ ਸਾਫ਼ ਕਰਕੇ ਬੱਠਲ ਬਣਾ ਦਿੰਦੇ।
ਹਾਂ, ਆਪਾਂ ਵੀ ਬਣਾਏ ਸੀ ਨਾ ਇੱਕ ਵਾਰੀ।
ਹੂੰ।
ਸਹੀ ਗੱਲ ਹੈ। ਤੇ ਅਸੀਂ ਵੀ ਗਾਈਜ਼ ਐਤਕੀ ਨਾ ਕੜਾਹੀ ਤੇ ਖੁਰਚਣਾ ਲੈ ਆਏ ਸੀਗੇ, ਕਿਉਂਕਿ ਲੋੜ ਪੈਂਦੀ ਰਹਿੰਦੀ ਹੈ ਆਪਾਂ ਨੂੰ। ਆਪਾਂ ਕਈ ਵਾਰੀ ਆਪਾਂ ਨੂੰ ਆਪਦੇ ਇਕੱਠ ਵੱਠ ਵੀ ਹੋ ਜਾਂਦਾ, ਉਦੋਂ ਵੀ ਚੀਜ਼ ਬਣਾਉਣੀ ਪੈਂਦੀ ਆ, ਤੇ ਵਧੀਆ ਰਹਿੰਦਾ ਵੱਡਾ ਭਾਂਡਾ। ਹੁਣ ਅਸੀਂ ਸੁਬਾਹ ਸੁਬਾਹ ਹੀ ਪ੍ਰੋਗਰਾਮ ਕਰ ਲਿਆ, ਤੇ ਫਿਰ ਸੁਬਾਹ ਸੁਬਾਹ ਅਸੀਂ ਕਿੱਧਰ ਜਾਂਦੇ, ਕਿਹਦੇ ਘਰੇ ਜਾਂਦੇ, ਹਨਾ? ਤੇ ਜਿਹਦੇ ਹੁੰਦੀ ਹੈ ਨਾ ਚੀਜ਼, ਉਹ ਥੋੜ੍ਹੇ ਨਖਰੇ ਮਾਰ ਕੇ ਚੀਜ਼ ਦਿੰਦਾ ਹੈਗਾ, ਹਨਾ।
ਦੂਜੀਆਂ ਸਬਜ਼ੀਆਂ ਸੁਬਜ਼ੀਆਂ ਨਾਲੋਂ ਤਾਂ ਗਾਜਰ ਪਾ ਬਣਾ ਕੇ, ਡੰਗਾ ਬਣਾ ਕੇ ਖਾ ਲਓ।
ਸਹੀ ਹੈ, ਨਾਲੇ ਵਧੀਆ ਇਹ 'ਚ ਤਾਕਤ ਵੀ ਤਾਂ ਕਿੰਨੀ ਹੁੰਦੀ ਹੈ, ਹਨਾ।
ਗਾਜਰ ਚ ਤਾਕਤ ਹੁੰਦੀ, ਖੂਨ ਬਣ ਜਾਂਦਾ।
ਹਾਂ, ਤੇ ਕਈ ਵਾਰੀ ਕੀ ਹੁੰਦਾ, ਆਪਾਂ ਐਵੇਂ ਤਲਮ ਪਲਮ ਖਾਈ ਜਾਂਦੇ ਹਾਂ, ਕੋਈ ਵਧੀਆ ਚੀਜ਼ ਬਣਾ ਕੇ ਖਾਈ ਹੋਵੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਜਿਹੜੀ ਸਾਡੀ ਪਿੰਨੀਆਂ ਵਾਲੀ ਵੀਡੀਓ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਤੇ ਇਸੇ ਤਰ੍ਹਾਂ ਸਾਡੀ ਗਾਜਰ ਪਾ ਵਾਲੀ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ ਜੀ। ਤੇ ਮੱਚੀ ਜਾਂਦੀ ਹੈ।
ਤੇਲ ਛੱਡਣ ਲੱਗ ਗਈ ਨਾ ਗਾਜਰਾਂ ਦੇ,
ਹਾਂ
ਤੇ ਜਦੋਂ ਤੇਲ ਫੁੱਲ ਛੱਡਣ ਲੱਗ ਗਈਆਂ ਨਾ, ਉਦੋਂ ਫਿਰ ਦੁੱਧ ਪਾ ਦਾਂਗੇ।
ਹਾਂ ਠੀਕ ਹੈ ਗਾਈਜ਼, ਆਪਾਂ ਤੁਹਾਨੂੰ ਇੱਕ ਇੱਕ ਜਿਹੜਾ ਸਟੈਪ ਹੈ ਦੇਖੋ,
ਥੋੜੀ ਫੋਰਨੀ ਵੀ ਪੈਂਦੀ ਜਾਵੇ,
ਫੋਰਨੀਆਂ ਪੈਂਦੀਆਂ ਤਾਂ ਕਿ ਇਹ ਥੱਲੇ ਥੱਲੇ ਨਾ ਲੱਗ ਜਾਣ। ਦੇਖ ਸਕਦੇ ਹੋ ਤੁਸੀਂ
ਇਹ ਬਾਫ ਹੈ ਜਿਹੜੀ ਆ ਉੱਡ ਜਾਂਦੀ ਹੈ
ਗਾਜਰ ਗਾਜਰ ਦੇ ਪਾਣੀ ਦੀ ਹੈ ਨਾ।
ਪਾਣੀ ਦੀ, ਪਾਣੀ ਉੱਡਦਾ ਨਾ ਆ ਬਾਫ,
ਹਾਂ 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 ਸਹੀ ਗੱਲ ਹੈ ਨਾ, ਕਿੰਨਾ ਜ਼ਿਆਦਾ ਪਾਣੀ ਉੱਡਦਾ। ਤੇ
ਤਾਂ ਹੀ ਤਾਂ ਥੋੜ੍ਹੀਆਂ ਜਿਹੀਆਂ ਬਣ ਗਈਆਂ। ਕਿੰਨਾ ਸੀ ਗਾਜਰਾਂ?
ਹਾਂ, ਗਾਜਰਾਂ ਸੀ ਗੱਲ ਆਪਾਂ ਅੱਠ ਸੱਤ ਕਿੱਲੋ ਤਾਂ ਹੋਣੀਆਂ ਹੀ ਆ, ਅੱਠ ਸੱਤ ਦਸ ਕਿੱਲੋ ਸਾਡੀਆਂ ਗਾਜਰਾਂ ਸੀ ਤੇ ਜਮਾ ਥੋੜ੍ਹੀਆਂ ਜਿਹੀਆਂ ਬਣ ਗਈਆਂ।
ਹਾਂ,
ਜਿਵੇਂ ਜਿਵੇਂ ਦਾ ਪਾਣੀ ਸੁੱਕੀ ਜਾਂਦਾ, ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਸਾਰਾ ਹਨਾ ਉੱਡ ਰਿਹਾ ਹੈਗਾ।
ਗਾਣਾ ਲੱਲਾ ਤੱਕਲੇ ਖੁਰਚਣੇ ਖੁਰਚਣਿਆਂ ਵਾਲੀ ਆਏ ਤੱਕਲੇ।
ਲੈ ਬਈ, ਸਾਡੇ ਤੱਕਲੇ ਖੁਰਚਣੇ ਵੀ ਆ ਗਏ। ਤੁਸੀਂ ਆਪਣੇ ਆਈ ਬਣਾ ਲਓ, ਰਹਿਣ ਦਾ ਆਪਾਂ ਨਹੀਂ ਦਿੰਦੇ ਕਿਸੇ ਨੂੰ, ਫਿਰ ਆਪਾਂ ਔਖੇ ਹੋਵਾਂਗੇ ਤੱਕਲੇ ਖੁਰਚਣੇ ਦੇ ਕੇ, ਮੁੜ ਕੇ ਆਪਾਂ ਬੈਠੇ ਰਵਾਂਗੇ ਚਿੱਕੇ।
ਗਾਣ ਵਾਲੇ ਨੇ ਵੀ ਚੰਗਾ ਗਾਇਆ, ਕਹਿੰਦਾ ਛੜੇ ਹੁੰਦੇ ਰੱਬ ਦੇ ਜਵਾਈ ਵੀ ਛੜੇ ਰੱਬ ਦੇ ਜਵਾਈ ਕਿਵੇਂ ਹੋ ਗਏ?
ਅੱਛਾ
ਮਤਲਬ ਰੱਬ ਨੇ ਤੁਹਾਨੂੰ ਬਣਾਇਆ ਹੈ।
ਹਾਂ, ਸਹੀ ਗੱਲ ਹੈ। ਲੋਕ ਨਾ ਗਾਣੇ ਗਾਣੇ ਗਾਉਣ ਵਾਲੇ ਵੀ ਨਾ ਥੋੜਾ ਜਿਹਾ ਅਜੀਬ ਕਰ ਜਾਂਦੇ ਆ।
ਗਾਣਾ ਗਾਣ ਵਾਲੇ ਨੇ ਗਲਤ ਗਾਇਆ ਹੈ।
ਰੱਬ ਦੇ ਜਵਾਈ ਤਾਂ ਬਣੋਗੇ ਤਾਂ ਤੁਹਾਨੂੰ ਥੋੜਾ ਸੇਕ ਆਊਗਾ।
ਸੇਕ ਆਵੇ
ਜਿਹਨੇ ਗਾਣਾ ਗਾਇਆ ਉਹਨੇ ਬਹੁਤ ਗਲਤ ਗਾਇਆ ਤੇ ਜਿਹਨੇ ਲਿਖਿਆ ਉਹਨੇ ਜਮਾਂ ਹੀ ਗਲਤ ਲਿਖਿਆ। ਚਲੋ ਗਾਉਣ ਵਾਲਿਆਂ ਨੇ ਤਾਂ ਗਾਤਾ ਤੇ ਲਿਖਣ ਵਾਲੇ ਨੇ ਸੋਚਣਾ ਚਾਹੀਦਾ ਸੀ ਨਾ ਵੀ ਪਰਮਾਤਮਾ ਉਹ ਉਹਦਾ ਨਾਂ ਲੈਣ ਵਾਲਾ ਹੈ ਨਾ, ਸੁਬਾਹ ਉੱਠ ਕੇ ਆਪਾਂ ਨਾਂ ਲੈਂਦੇ ਹਾਂ ਉਸਦਾ, ਤੇ ਲੋਕ ਉਹਦੇ ਜਵਾਈ ਬਣੀ ਜਾਂਦੇ ਆ। ਹੁਣ ਤਾਂ ਸੁੱਕਣ ਲੱਗ ਗਿਆ ਹਨਾ ਇਹਦੇ 'ਚ। ਵਧੀਆ ਜੀ, ਦੇਖ ਸਕਦੇ ਹੋ ਤੁਸੀਂ ਬੈਠੇ ਆ ਸਾਡੇ ਜਨਾਬ ਸਾਹਿਬ, ਬਣਾਈ ਜਾਂਦੇ ਅੱਜ ਗਾਜਰ ਪਾ। ਤੇ ਚਲਦੀ ਚਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਸਕਿੱਪ ਨਾ ਕਰਿਆ ਕਰੋ। ਵੀਡੀਓ ਆਪਣੀ ਛੋਟੀ ਰਹਿਣ ਵਾਲੀ ਹੁੰਦੀ ਹੈ, ਅੱਠ ਸੱਤ ਮਿੰਟਾਂ ਦੀ ਵੀਡੀਓ ਹੁੰਦੀ ਆ। ਤੇ ਆ ਲਓ ਜੀ, ਆ ਦੁੱਧ ਪਾਤਾ, ਦੇਖੋ ਆਹ ਪਾਤਾ ਜੀ ਇੱਕ ਇੱਕ ਕਿੱਲੋ ਦੁੱਧ।
ਕਿੱਦਾਂ ਇਹਨੂੰ ਮਾੜਾ ਜਿਹਾ
ਪਾਣੀ ਪਾਉਣਾ ਵਿੱਚ ਲਿਆ।
ਇਸ 'ਚ ਕਸਟਰਡ ਥੱਲੇ ਰਹਿ ਗਿਆ।
ਹਾਂ, ਇੱਧਰ ਦੇਖੋ ਜੀ, ਅਸੀਂ ਕਸਟਰਡ ਪਾਇਆ ਹੋਇਆ ਸੀਗਾ ਤੇ ਕਸਟਰਡ ਨਾ ਸਾਡਾ ਥੱਲੇ ਰਹਿ ਗਿਆ ਥੋੜਾ ਜਿਹਾ। ਆਪਾਂ ਇਸ ਨੂੰ ਗਰਮ ਪਾਣੀ ਦੇ ਵਿੱਚ ਘੋਲ ਲਾਂਗੇ ਜੀ। ਅਸੀਂ ਪਹਿਲਾਂ ਹੀ ਗਰਮ ਪਾਣੀ ਕਰੀ ਬੈਠੇ ਹਾਂ। ਆ ਲਓ ਜੀ, ਆਪਾਂ ਦੁੱਧ ਵਾਲਾ ਕੰਮ ਵੀ ਕਰਤਾ। ਹੁਣ ਆਪਾਂ ਇਸ ਨੂੰ ਵਧੀਆ, ਅਸੀਂ ਨਾ ਅੱਜ ਸੁਬਾਹ ਸੁਬਾਹ ਹੀ ਪ੍ਰੋਗਰਾਮ ਬਣਾ ਲਿਆ, ਕਿਉਂਕਿ ਫਿਰ ਕਈ ਵਾਰੀ ਦਿਨ ਨੂੰ ਸਾਡਾ ਟਾਈਮ ਵੀ ਨਹੀਂ ਲੱਗਣਾ ਸੀਗਾ ਤੇ ਫਿਰ ਇਹ ਤੋਂ ਬਿਨਾਂ ਮੈਥੋਂ ਬਣਦਾ ਵੀ ਨਹੀਂ ਆ, ਤਿਆਰ ਵੀ ਨਹੀਂ ਹੁੰਦਾ ਸੀ ਸਮਾਨ। ਵੈਸੇ ਚਲੋ ਮੈਂ ਬਣਾ ਤਾਂ ਲੈਣਾ ਸੀ ਤੇ ਪਰ ਮੈਂ ਇਹਨਾਂ ਨੂੰ ਕਿਹਾ ਵੀ ਚਲੋ, ਇਹ ਕਹਿੰਦੇ ਚਲੋ ਹਜੇ ਮੈਂ ਘੰਟਾ ਪਿਆ ਜਾਣਾ ਹੈ, ਮੈਂ ਬਣਾ ਦਿੰਦਾ ਉਦੋਂ ਨੂੰ। ਪਹਿਲਾਂ ਤਾਂ ਇਹ ਰਾਤ ਕਹਿੰਦੇ ਸੀਗੇ, ਮੈਂ ਕਿਹਾ ਨਹੀਂ ਰਾਤ ਨੂੰ ਨਹੀਂ, ਹੁਣ ਸੁਬਾਹ ਬਣਾਵਾਂਗੇ। ਤੇ ਦੇਖੋ ਜੀ ਕਿੰਨਾ ਪਿਆਰਾ ਜਿਹਾ ਫਲੇਵਰ ਆਇਆ ਹਨਾ। ਦੇਖੋ
ਖਾਓ।
ਐਸ਼ ਡਾਓ।
ਮੈਂ ਵਾਕਿਆ ਮੈਂ ਹਲਵਾਈ ਜਿਹਾ ਲੱਗਦਾ ਨਾ,
ਹੋਰ ਕੀ ਹਲਵਾਈ ਹੋ ਤਾਂ ਤੁਸੀਂ।
ਪਰ ਬੈਠਾ ਪਾਲੇ ਦਾ ਮਾਰਾ ਵੇਖ ਲੈ ਕੰਬਲ 'ਚ।
ਰਾਤ ਸਾਡੀ ਇਹਨੂੰ ਡੋਗੀ ਪੈ ਗਈ, ਕਹਿੰਦਾ ਮੈਂ ਨਾ ਬੋਲਦਾ ਤਾਂ ਮੈਨੂੰ ਖਾ ਜਾਂਦੀ ਰਾਤ। ਕੀ ਚੋਰੀ ਕਰਦੇ ਸੀ ਤੁਸੀਂ?
ਆਹੋ, ਐਲੀਵੇਟਰ ਲਾਦਾ ਸੀ।
ਆ
ਉਹਨੇ ਕਿਹਾ ਵੀ ਕੋਈ ਚੱਕੀ ਲਈ ਜਾਂਦਾ ਡੰਗਾ।
ਉਹਨੇ ਆਖਿਆ ਕੋਈ ਚੋਰ ਹੈ ਵੀ ਕੋਈ ਚੋਰੀ ਕਰੀ।
ਉਹਨੇ ਕਿਹਾ ਕੋਈ ਚੋਰ ਚੂਰ ਆ ਗਿਆ। ਮੈਂ ਬੋਲਿਆ ਨਹੀਂ, ਮੈਂ ਬੋਲਿਆ ਨਹੀਂ, ਉਹਦਾ ਪੈ ਗਈ।
ਹਾਂ ਅੱਛਾ, ਅੱਗ ਗਾ ਕਰਾਂ ਹੋਰ।
ਜਦੋਂ ਆਹ ਚੀਜ਼ ਖਤਮ ਹੋ ਗਈ ਨਾ, ਆਹ ਚੀਜ਼ ਖਤਮ ਹੋ ਗਈ ਥੱਲੋਂ, ਆਹ ਆਹ ਚੀਜ਼, ਉਹ ਸਮਝ ਗਿਆ ਮੈਂ ਆ ਗਿਆ।
ਹਾਂ ਹਾਂ। ਐ ਕਿਵੇਂ ਆ? ਸੌਖਾ ਗਾਜਰ ਪਾ ਖਾਣਾ? ਮੈਂ ਤਾਂ ਕਹਿੰਦੀ ਉੱਠਦੀ ਨੀ ਗੀ।
ਦੁੱਧ
ਤੇ ਆ ਲੋ ਖੋਪਰੇ, ਖੰਡ ਆਪਾਂ ਪਾਤੀ ਹੈ ਜੀ। ਆ ਲੋ ਜੀ ਖੋਪਰੇ ਪਾਤੇ ਆ,
ਉਹ ਪਤਾ ਜਿੰਨਾ ਪੈ ਜੀ ਚੰਗਾ ਹੁੰਦਾ।
ਜਿੰਨਾ ਪੈ ਚੰਗਾ। ਹੁਣ ਆਪਾਂ ਸਾਰੇ ਤਾਂ ਬਣਾਈ ਜਾਂਦੇ, ਸਾਰਿਆਂ ਨੇ ਖਾਣਾ, ਸਾਰੇ ਭੱਜੇ ਫਿਰਦੇ ਥੋੜ੍ਹੇ ਥੋੜ੍ਹੇ ਸਮਾਨ ਵਾਸਤੇ। ਜੱਗਾ ਜਾ ਕੇ ਦੁੱਧ ਬਾਅਦ ਲਿਆਇਆ, ਬਦਾਮ ਲਿਆਇਆ ਤਾਂ ਫੇਰ ਹੀ ਉਹ ਤੂੰ ਕੀਤੇ ਆ।
ਲੈ ਖੋਪਰੇ ਤਾਂ ਮੈਂ ਹੀ ਕੱਦੂਕਸ ਕਰੇ ਸੀਗੇ।
ਤੇ ਪ੍ਰੀਤ ਇੱਧਰ ਬਦਾਮ ਜਿਹੜੇ ਬਰੀਕ ਕਰੀ ਜਾਂਦੀ ਹੈ ਜੀ ਟੁੱਕ ਟੁੱਕ ਕੇ।
ਮੈਨੂੰ ਤਾਂ ਬਹੁਤ ਠੀਕ, ਮੇਰਾ ਕੰਮ ਆਸਾਨ ਹੋ ਜਾਊਗਾ ਜਮਾ।
ਦੇਖੋ ਜੀ ਕਾਜੂ ਬਦਾਮ ਆਪਾਂ ਕੁੱਟ ਕੇ ਪਾਤੇ ਵਿੱਚ। ਆ ਲਓ ਜੀ ਸਾਰੇ ਪਾਤੇ ਆ। ਅੱਜ ਸਾਰੇ ਅਸੀਂ ਖੁਰਚਣਾ ਫੇਰਾਂਗੇ, ਵਧੀਆ ਨੂੰ ਹਿਲਾ ਲਾਂਗੇ, ਮਿਕਸ ਕਰ ਲਾਂਗੇ। ਹੁਣ ਇਹ ਬਣਿਆ ਹੀ ਪਿਆ, ਪੱਕ ਕੇ ਰੈਡੀ ਹੋਇਆ ਪਿਆ। ਹਾਂਜੀ, ਗਾਜਰ ਪਾਪਾ ਬਣਾ ਕੇ ਉਤਾਰ ਲਿਆ। ਦੇਖੋ ਇਸ ਤਰੀਕੇ ਕੜਾਈ ਰੱਖ ਲਈ, ਇੱਕ ਵਾਰੀ ਠੰਡਾ ਹੋਊਗਾ। ਕਿਵੇਂ ਹੈ ਜੀ ਬਾਲ ਬੱਚੋ, ਕਿੱਦਾਂ ਹੋ?
ਠੀਕ ਆ।
ਸਹੀ ਹੋ? ਠੰਡ ਠੰਡ ਤੋਂ ਬਚੇ ਹੋ? ਅੱਛਾ, ਤੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ ਜੀ। ਦੇਖੋ ਹਜੇ ਗਰਮਾ ਗਰਮ ਪਿਆ, ਦੇਖ ਸਕਦੇ ਹੋ,
ਅੱਛਾ।
ਵਿੱਚ ਕਾਜੂ ਬਦਾਮ ਸਾਰਾ ਕੁਝ ਪਾ ਰੱਖਿਆ। ਤੇ ਠੀਕ ਹੈ ਗਾਇਸ, ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਲਾਈਕ ਕਰਨਾ ਨਾ ਭੁੱਲਿਓ।
ਇਹਦੇ ਨਾਲ ਲੱਗਿਆ ਪਿਆ ਉਹ।
ਮਿਲਦੇ ਹਾਂ ਜੀ ਆਪਾਂ ਕਿਸੇ ਘੈਂਟ ਜੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਉਹ ਲੈ ਤੈਨੂੰ ਥਾਲੀ ਦਵਾਂ ਚੱਟ।